ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਅਸੀਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਅਲੌਕਿਕ ਪ੍ਰਸੰਗ, ਜੋ ਕਿ ਨਾਮ ਨਾ ਵਿਸਰੈ ਸੰਤ ਪ੍ਰਸਾਦ ਪੁਸਤਕ ਵਿੱਚ ਦਰਜ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਇਹ ਪ੍ਰਸੰਗ Sant Kartar Singh Ji Kmaliye Wale ਹੁਣਾਂ ਦੀ ਲਿਖਤ ਹੈ। ਸੋ ਆਓ ਪਿਆਰ ਨਾਲ ਸਰਵਨ ਕਰਨਾ ਜੀ। ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਸ਼੍ਰੀਮਾਨ ਸੰਤ ਭਾਈ ਸੱਜਣ ਸਿੰਘ ਜੀ ਨੂੰ ਬਹੁਤ ਸਾਰਾ ਸਮਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਮਹਾਰਾਜ ਦੀ ਪਵਿੱਤਰ ਸੰਗਤ ਦਾ ਮਿਲਿਆ। ਗੁਰਮੁਖ ਸ਼੍ਰੀਮਾਨ ਭਾਈ ਸਾਹਿਬ ਜੀ ਮਹਾਰਾਜ ਆਪਣੇ ਨਿੱਜੀ ਜੀਵਨ ਬਾਬਤ ਬਹੁਤ ਘੱਟ ਬੋਲਦੇ ਸਨ, ਕਿਉਂਕਿ ਉਹਨਾਂ ਦੇ ਮਨ ਦੀ ਇਹ ਸਦਾ ਹੀ ਤੜਫ ਰਹੀ ਕਿ ਮੈਂ ਛੁਪਿਆ ਰਹਾਂ। ਆਪ ਨੇ ਆਪਣੀ ਲਿਖਤ ਵਿੱਚ ਵੀ ਲਿਖਿਆ ਹੈ ਕਿ ਮੇਰੇ ਛਿਪਣ ਰਹਿਣ ਦੀ ਚਾਹ ਤੇ ਛਿਪ ਟੁਰ ਜਾਣ ਦੀ ਹਾਂ ਪੂਰੀ ਹੁੰਦੀ ਨਾਹੀ, ਮੈਂ ਤਰਲੇ ਲੈ ਰਿਹਾ। ਪਰ ਕਦੇ-ਕਦੇ ਅਗੰਮੀ ਵੇਗ ਵਿੱਚ ਆਪ ਦੀ ਰਸਨਾ ਤੋਂ ਆਪਣੇ ਸਵੈ ਜੀਵਨ ਦੀ ਬਾਬਤ ਕੁਝ ਬਚਨ ਸੁੱਤੇ ਸਿੱਧ ਹੀ ਹੋ ਜਾਂਦੇ ਸਨ। ਸੋ ਸੰਤ ਭਾਈ ਸੱਜਣ ਸਿੰਘ ਜੀ ਨੇ ਭਾਈ ਸਾਹਿਬ ਜੀ ਦੇ ਅਨੰਤ ਸੰਕਸ਼ਿਪਤ ਵਚਨ ਆਪਣੀਆਂ ਨੋਟਬੁੱਕਾਂ ਤੇ ਲਿਖੇ, ਪਰੰਤੂ ਉਹਨਾਂ ਦਾ ਵਿਸਤਾਰ ਉਹ ਪ੍ਰਚਾਰ ਦੇ ਭੀੜੇ ਕਰਕੇ ਲਿਖ ਨਾ ਸਕੇ। ਆਪ ਆਪਣੀ ਨੋਟਬੁੱਕ ਵਿੱਚ ਇੱਕ ਬਚਨ ਇਸ ਤਰ੍ਹਾਂ ਭਾਈ ਸਾਹਿਬ ਬਾਬਤ ਲਿਖਦੇ ਹਨ। ਮੈਂ ਛੋਟੇ ਹੁੰਦਿਆਂ ਚੌਂਕੇ ਵਿੱਚ ਬੈਠ ਕੇ ਪ੍ਰਸ਼ਾਦ ਛਕ ਰਿਹਾ ਸਾਂ। ਮੇਰੇ ਮਾਤਾ ਜੀ ਮੇਰੇ ਪਾਸ ਬੈਠੇ ਸਨ। ਉਹਨਾਂ ਦਾ ਨਾਮ ਮਾਤਾ ਉੱਤਮ ਕੌਰ ਜੀ ਸੀ। ਆਪ ਮੇਰੇ ਵੱਲ ਤੱਕਦੇ ਵੀ ਜਾਣ ਤੇ ਮੁੜ ਮੁੜ ਪੜ੍ਹੀ ਜਾਣ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮਧੇਨਾ। ਮੈਂ ਆਪਣੀ ਮਾਤਾ ਜੀ ਤੋਂ ਇਹਨਾਂ ਅੱਖਰਾਂ ਦਾ ਭਾਵ ਪੁੱਛਿਆ ਤਾਂ ਮੇਰੇ ਮਾਤਾ ਜੀ ਨੇ ਕਿਹਾ ਕਿ ਬੇਟਾ, ਵਾਹਿਗੁਰੂ ਮਾਲਕ ਹੈ ਅਤੇ ਉਹ ਸੱਚਾ ਸਾਹਿਬ ਸਾਰਿਆਂ ਦੀਆਂ ਲੋੜਾਂ ਪੂਰੀਆਂ ਕਰਦਾ ਹੈ, ਜਿਵੇਂ ਕਿ ਕਾਮਧੇਨ ਗਊ। ਮਾਤਾ ਦੇ ਬਚਨਾਂ ਨੂੰ ਸੁਣ ਕੇ ਇਹ ਗੱਲ ਮੈਂ ਅੰਦਰ ਪਾ ਲਈ ਤੇ ਇਸ ਤੁਕ ਨੂੰ ਵੀ ਪਕਾ ਲਿਆ। ਬਸੰਤ ਦਾ ਮੌਸਮ ਸੀ। ਮੈਂ ਕੋਠੇ ਤੇ ਮੁੰਡਿਆਂ ਨੂੰ ਗੁੱਡੀਆਂ ਉਡਾਉਂਦਿਆਂ ਤੱਕਿਆ। ਮੈਂ ਵੀ ਕੋਠੇ ਤੇ ਚੜ੍ਹ ਗਿਆ। ਰੰਗਾ ਰੰਗ ਦੀਆਂ ਵੰਨੋ ਵੰਨ ਦੀਆਂ ਗੁੱਡੀਆਂ ਨੂੰ ਉੱਡਦਿਆਂ ਤੱਕਿਆ ਤਾਂ ਮੇਰੇ ਅੰਦਰ ਵੀ ਇੱਛਾ ਫੁਰੀ ਕਿ ਮੈਂ ਵੀ ਗੁੱਡੀ ਉਡਾਵਾਂ। ਉਸ ਵੇਲੇ ਮੈਨੂੰ ਆਪਣੀ ਮਾਤਾ ਦੇ ਬਚਨ ਚੇਤੇ ਆ ਗਏ ਕਿ ਜਦੋਂ ਇਹ ਸ਼ਬਦ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਪੜ੍ਹੀਦਾ ਹੈ, ਤਦੋਂ ਸਾਈਂ ਤੋਂ ਜੋ ਮੰਗੀਏ ਮਿਲ ਜਾਂਦਾ ਹੈ। ਸੋ ਮੈਂ ਇਸ ਸ਼ਬਦ ਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ।
2-3 ਮਿੰਟ ਹੀ ਬੀਤੇ ਕਿ ਇੱਕ ਲੜਕੇ ਨੇ ਦੂਜੇ ਲੜਕੇ ਦੀ ਗੁੱਡੀ ਨੂੰ ਕਾਟਾ ਲਾਇਆ। ਗੁੱਡੀ ਕੱਟ ਗਈ ਤੇ ਕੱਟੀ ਹੋਈ ਗੁੱਡੀ ਦੀ ਡੋਰ ਮੇਰੇ ਹੱਥ ਵਿੱਚ ਆ ਗਈ। ਮੈਂ ਅਦਭੁਤ ਹੋ ਗਿਆ ਕਿ ਸਤਿਗੁਰ ਦੀ ਬਾਣੀ ਵਿੱਚ ਕਿਤਨੀ ਮਹਾਨ ਸ਼ਕਤੀ ਅਤੇ ਕਿਤਨੀ ਤਾਕਤ ਹੈ। ਛਿਨਾਂ ਵਿੱਚ ਉਹ ਲੜਕੇ ਦੌੜ ਕੇ ਮੇਰੇ ਕੋਠੇ ਤੇ ਆ ਗਏ ਤੇ ਕਹਿਣ ਲੱਗੇ ਕਿ ਇਹ ਡੋਰ ਤੇ ਪਤੰਗ ਸਾਡਾ ਹੈ। ਇਤਨੇ ਚਿਰ ਵਿੱਚ ਮੇਰੇ ਪਿਤਾ ਡਾਕਟਰ ਸਾਹਿਬ ਵੀ ਉੱਪਰ ਆ ਗਏ ਤੇ ਕਹਿਣ ਲੱਗੇ, ਬੇਟਾ, ਇਹ ਪਰਾਈ ਚੀਜ਼ ਹੈ, ਅਸਾਂ ਨਹੀਂ ਲੈਣੀ। ਸੋ ਮੈਂ ਉਹਨਾਂ ਨੂੰ ਡੋਰ ਤੇ ਗੁੱਡੀ ਦੇ ਦਿੱਤੀ ਤੇ ਪਿਤਾ ਜੀ ਨੇ ਮੈਨੂੰ ਆਪਣੇ ਪਾਸੋਂ ਪੈਸੇ ਦਿੱਤੇ ਤੇ ਕਹਿਣ ਲੱਗੇ, ਬੇਟਾ, ਤੂੰ ਜਾ ਕੇ ਆਪਣੀ ਡੋਰ ਤੇ ਪਤੰਗ ਖਰੀਦ ਲਿਆ। ਇਸ ਕਰਿਸ਼ਮੇ ਨੇ ਮੇਰੇ ਮਨ ਤੇ ਬੜਾ ਹੀ ਡੂੰਘਾ ਅਸਰ ਜੀਵਨ ਭਰ ਵਿੱਚ ਕੀਤਾ। ਸਤਿਗੁਰ ਜੀ ਦੀ ਬਾਣੀ ਦੀ ਮਹਾਨ ਸ਼ਕਤੀ ਮੇਰੇ ਮਾਤਾ ਜੀ ਦੇ ਅੱਖਰਾਂ ਨੇ ਸਤਿਗੁਰ ਜੀ ਦੀ ਬਾਣੀ ਦੀ ਮਹਾਨ ਸ਼ਕਤੀ ਮੇਰੇ ਮਾਤਾ ਜੀ ਦੇ ਅੱਖਰਾਂ ਨੇ ਮੇਰੇ ਮਨ ਤੇ ਉਕਰ ਦਿੱਤੀ ਅਤੇ ਪਿਤਾ ਜੀ ਦੀ ਸਮਝੌਤੀ ਨੇ ਸਦਾ ਹੀ ਮੈਨੂੰ ਪਰਾਈ ਚੀਜ਼ ਨੂੰ ਲੈਣ ਤੋਂ ਰੋਕ ਦਿੱਤਾ। ਇਹ ਦੋਨੋਂ ਹੀ ਦੈਵੀ ਗੁਣ ਮੇਰੇ ਜੀਵਨ ਦਾ ਨਾ ਨਿਖੜਨ ਵਾਲਾ ਅੰਗ ਹੋ ਗਏ ਅਤੇ ਇਹਨਾਂ ਨੇ ਮੈਨੂੰ ਸੁੱਖ ਬਖਸ਼ਿਆ। ਪਿਆਰਿਓ, ਇਹ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ। ਬੇਨਤੀ ਹੈ ਕਿ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਨੂੰ ਔਨ ਜ਼ਰੂਰ ਕਰ ਲਿਓ, ਤਾਂ ਜੋ ਇਹੋ ਜਿਹੇ ਗੁਰੂ ਪ੍ਰੇਮ ਵਿੱਚ ਰੰਗੇ ਹੋਏ ਪ੍ਰਸੰਗ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। ਰਸਿਕ ਵੈਰਾਗਨ ਚੈਨਲ ਵਿੱਚ ਮਹਾਂਪੁਰਖਾਂ ਦਾ ਜੀਵਨ, ਕਵਿਤਾਵਾਂ ਅਤੇ ਮਹਾਂਪੁਰਖਾਂ ਦੀ ਹਜ਼ੂਰੀ ਵਿੱਚ ਕੀਤੇ ਗਏ ਕੀਰਤਨ ਆਪ ਸੁਣ ਸਕਦੇ ਹੋ। ਜੀਵਨ, ਕਵਿਤਾਵਾਂ, ਗੁਰਬਾਣੀ ਵਿਚਾਰ, ਕੀਰਤਨ ਆਦਿ ਨੂੰ ਅਲੱਗ-ਅਲੱਗ ਗਰੁੱਪ ਵਿੱਚ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ, ਤਾਂ ਜੋ ਆਪ ਆਸਾਨੀ ਨਾਲ ਲੱਭ ਸਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।